ਕਿਵੇਂ heeramandi ਦੀ ਤਵਾਇਫਾਂ ਨੇ ਆਜ਼ਾਦੀ ਦੀ ਲੜਾਈ ਵਿੱਚ ਇੱਕ ਬਹੁਤ ਇੰਪੋਰਟੈਂਟ ਰੋਲ ਨਿਭਾਇਆ। ਤੇ ਇੱਥੇ ਆਪਾਂ ਸਿਰਫ heeramandi ਦੀ ਤਵਾਇਫਾਂ ਦੀ ਗੱਲ ਨਾ ਕਰਕੇ ਪੂਰੇ ਇੰਡੀਆ ਦੀ ਤਵਾਇਫਾਂ ਦਾ ਇੱਕ ਹਿੱਸਾ ਦੱਸਾਂਗੇ। ਅਠਾਰਾਂ ਸੌ ਸਤਵੰਜਾ ਦੀ ਲੜਾਈ ਦੇ ਟਾਈਮ ਅਜ਼ੀਜ਼ਨ ਬਾਈ, ਜਿਨ੍ਹਾਂ ਦਾ ਰੋਲ ਅਦਿਤੀ ਰਾਓ ਹਾਇਦਰੀ ਨੇ heeramandi ਵੈਬ ਸੀਰੀਜ਼ ਵਿੱਚ ਕੀਤਾ ਹੈ, ਕਾਨਪੁਰ ਦੀ ਇੱਕ ਮਸ਼ਹੂਰ ਤਵਾਇਫ ਹੋਇਆ ਕਰਦੇ ਸੀ। ਉਹਨਾਂ ਦੇ ਕੋਠੇ ਤੇ ਹੀ ਅਠਾਰਾਂ ਸੌ ਸਤਵੰਜਾ ਦੀ ਲੜਾਈ ਦੀ ਸਟ੍ਰੈਟਜੀ ਪਲਾਨ ਕੀਤੀ ਗਈ ਸੀ, ਜਿਹਦੇ ਵਿੱਚ ਨਾਨਾ ਸਾਹਿਬ, ਤਾਤਿਆ ਟੋਪੇ ਦੇ ਨਾਲ-ਨਾਲ ਸੂਬੇਦਾਰ ਟੀਕਾ ਸਿੰਘ, ਸ਼ਮਸ਼ੁਦੀਨ ਖਾਨ ਤੇ ਅਜ਼ੀਮ ਉਲ ਖਾਨ ਨੇ ਵੀ ਪਾਰਟ ਲਿੱਤਾ ਸੀ। ਅਜ਼ੀਜ਼ਨ ਬਾਈ ਨੇ ਲੇਡੀਜ਼ ਦਾ ਇੱਕ ਇਹੋ ਜਿਹਾ ਗਰੁੱਪ ਬਣਾਇਆ ਸੀ ਜਿਹਨੇ ਆਜ਼ਾਦੀ ਦੀ ਲੜਾਈ ਵਿੱਚ ਬਹੁਤ ਇੰਪੋਰਟੈਂਟ ਰੋਲ ਅਦਾ ਕੀਤਾ ਸੀ। ਓਪਨ ਮਾਰਚਿਸ ਤੋਂ ਲੈ ਕੇ ਸਟ੍ਰਾਈਕਸ ਤੇ ਬੈਠਣ ਤੱਕ ਇਹ ਗਰੁੱਪ ਨੇ ਹਰ ਚੀਜ਼ ਵਿੱਚ ਪਾਰਟ ਲਿੱਤਾ। ਇੱਥੋਂ ਤੱਕ ਕਿ ਅਜ਼ੀਜ਼ਨ ਬਾਈ ਨੇ ਅੰਗਰੇਜ਼ਾਂ ਦੇ ਖਿਲਾਫ ਹਥਿਆਰ ਚੱਕ ਕੇ ਲੜਾਈ ਵੀ ਕੀਤੀ ਸੀ। ਇਹਨਾਂ ਦੀ ਲੀਡਰਸ਼ਿਪ ਵਿੱਚ ਬ੍ਰਿਟਿਸ਼ਰਸ ਦੇ ਵੱਲੋਂ ਕੈਪਚਰਡ ਏਰੀਆਜ਼ ਨੂੰ ਵੀ ਫਰੀਡਮ ਦਵਾਈ ਗਈ ਸੀ। ਅਜ਼ੀਜ਼ਨ ਬਾਈ ਦੀ ਇਹੀ ਇਨਫਲੂਐਂਸ਼ੀਅਲ ਪਪੂਲੈਰਿਟੀ ਕਰਕੇ ਅੰਗਰੇਜ਼ਾਂ ਨੇ ਅਜ਼ੀਜ਼ਨ ਬਾਈ ਨੂੰ ਫਾਂਸੀ ਵੀ ਦੇ ਦਿੱਤੀ ਸੀ। ਇਹਨਾਂ ਵਿੱਚੋਂ ਇੱਕ ਹੋਰ ਸੀ।